ਦੋਸਤੋ, ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਅਸੀਂ ਵੱਖ-ਵੱਖ ਚੀਜ਼ਾਂ ਦੇ ਵੱਖ-ਵੱਖ ਪਾਸਵਰਡ ਰੱਖੇ ਹੋਏ ਹੁੰਦੇ ਆ ਅਤੇ ਇਹਨਾਂ ਦੇ ਵਿੱਚੋਂ ਕਈ ਚੀਜ਼ਾਂ ਦੇ ਪਾਸਵਰਡ ਅਕਸਰ ਅਸੀਂ ਭੁੱਲ ਵੀ ਜਾਂਦੇ ਹਾਂ। ਇਸ ਦੇ ਵਿੱਚ ਹੀ ਇੱਕ ਚੀਜ਼ ਹੁੰਦੀ ਹੈ WiFi ਇੰਟਰਨੈਟ। ਅਸੀਂ WiFi ਇੰਟਰਨੈਟ, ਆਪਣੇ ਹੀ WiFi ਦਾ ਵੀ ਪਾਸਵਰਡ ਕਈ ਵਾਰ ਭੁੱਲ ਜਾਂਦੇ ਹਾਂ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਬਹੁਤ ਸਾਰੇ ਲੋਕ ਆਪਣੇ ਹੀ WiFi ਇੰਟਰਨੈਟ ਦਾ ਪਾਸਵਰਡ ਭੁੱਲ ਜਾਂਦੇ ਆ ਅਤੇ ਬਹੁਤ ਸਾਰੇ ਲੋਕਾਂ ਨੂੰ WiFi ਦਾ ਪਾਸਵਰਡ ਰੀਸੈਟ ਕਰਨਾ ਜਾਂ ਫਿਰ ਬਦਲਣਾ ਵੀ ਨਹੀਂ ਆਉਂਦਾ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪਣੇ WiFi ਇੰਟਰਨੈਟ ਦਾ ਪਾਸਵਰਡ ਜੇਕਰ ਭੁੱਲ ਗਏ ਹਾਂ ਤਾਂ ਫਿਰ ਉਸ ਨੂੰ ਕਿਸ ਤਰ੍ਹਾਂ ਪਤਾ ਕਰਨਾ ਹੈ ਕਿ ਪਾਸਵਰਡ ਕੀ ਹੈ, ਉਸ ਦਾ ਵੀ ਤਰੀਕਾ ਦੇਖਾਂਗੇ। ਅਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਆਪਣੇ WiFi ਦਾ ਪਾਸਵਰਡ ਭੁੱਲ ਚੁੱਕੇ ਹੋ ਅਤੇ ਤੁਸੀਂ ਪਾਸਵਰਡ ਨੂੰ ਬਦਲਣਾ ਚਾਹੁੰਦੇ ਹੋ ਤਾਂ ਫਿਰ ਬਹੁਤ ਆਸਾਨ ਤਰੀਕੇ ਦੇ ਨਾਲ ਤੁਸੀਂ ਕਿਸ ਤਰ੍ਹਾਂ WiFi ਦਾ ਪਾਸਵਰਡ ਬਦਲ ਸਕਦੇ ਹੋ, ਉਸ ਤਰੀਕੇ ਨੂੰ ਵੀ ਆਪਾਂ ਦੇਖਾਂਗੇ। ਤਾਂ ਫਿਰ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਹੁਣ ਤੱਕ Bai G Punjabi ਨੂੰ ਫੋਲੋ ਅਤੇ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਤੁਸੀਂ ਸਾਡੀ ਵੀਡੀਓ, ਸਾਡੀਆਂ ਪੋਸਟਾਂ ਨੂੰ baijpunjabi.in website ਦੇ ਉੱਪਰ ਜਾ ਕੇ ਵੀ ਦੇਖ ਸਕਦੇ ਹੋ। ਤਾਂ ਫਿਰ ਆਪਾਂ WiFi ਦੇ ਪਾਸਵਰਡ ਦੀ ਗੱਲ ਕਰ ਰਹੇ ਹਾਂ। ਜੇਕਰ ਤੁਸੀਂ WiFi ਦਾ ਪਾਸਵਰਡ ਭੁੱਲ ਚੁੱਕੇ ਹੋ ਤਾਂ ਸਭ ਤੋਂ ਪਹਿਲਾ ਤਰੀਕਾ ਹੈ ਉਸ ਦਾ ਡਿਫਾਲਟ ਪਾਸਵਰਡ ਯੂਜ਼ ਕਰਨਾ। ਜੇਕਰ ਤੁਸੀਂ ਆਪਣੇ WiFi ਦਾ ਪਾਸਵਰਡ ਕਦੇ ਬਦਲਿਆ ਹੀ ਨਹੀਂ ਅਤੇ ਉਸ ਨੂੰ ਡਿਫਾਲਟ ਮੋਡ ਦੇ ਉੱਪਰ ਹੀ ਚਲਾ ਰਹੇ ਹੋ ਤਾਂ ਫਿਰ ਤੁਹਾਡੇ WiFi ਦਾ ਪਾਸਵਰਡ ਐਡਮਿਨ ਹੋਵੇਗਾ, ਕਿਉਂਕਿ ਕਿਸੇ ਵੀ WiFi router ਦਾ ਡਿਫਾਲਟ ਪਾਸਵਰਡ ਐਡਮਿਨ ਹੀ ਹੁੰਦਾ ਹੈ ਅਤੇ ਯੂਜ਼ਰ ਨੇਮ ਵੀ ਐਡਮਿਨ ਹੀ ਹੁੰਦਾ ਹੈ। ਜੇਕਰ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ ਅਤੇ ਪਾਸਵਰਡ ਤੁਹਾਡਾ ਬਦਲਿਆ ਹੀ ਨਹੀਂ ਤਾਂ ਫਿਰ ਤੁਸੀਂ ਪਾਸਵਰਡ ਦੀ ਥਾਂ ADMIN admin ਲਿਖ ਕੇ ਚੈੱਕ ਕਰ ਸਕਦੇ ਹੋ। ਨੰਬਰ 2 ਦੇ ਉੱਪਰ ਜੇਕਰ ਤੁਸੀਂ ਆਪਣੇ ਪਾਸਵਰਡ ਭੁੱਲ ਚੁੱਕੇ ਹੋ ਅਤੇ ਉਸ ਦਾ ਪਾਸਵਰਡ ਐਡਮਿਨ ਵੀ ਨਹੀਂ ਹੈ ਤਾਂ ਫਿਰ ਇਸ ਦਾ ਮਤਲਬ ਹੈ ਕਿ ਤੁਹਾਡਾ ਪਾਸਵਰਡ ਤੁਹਾਡੇ ਟੈਕਨੀਸ਼ੀਅਨ ਦੇ ਵੱਲੋਂ ਬਦਲ ਦਿੱਤਾ ਗਿਆ ਸੀ ਜਾਂ ਫਿਰ ਤੁਸੀਂ ਉਸ ਨੂੰ ਪਾਸਵਰਡ ਨੂੰ ਬਦਲ ਦਿੱਤਾ ਸੀ। ਤਾਂ ਹੁਣ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ ਤਾਂ ਫਿਰ ਤੁਸੀਂ ਪਾਸਵਰਡ ਦੇਖਣ ਦਾ ਬਹੁਤ ਹੀ ਆਸਾਨ ਤਰੀਕਾ ਵਰਤ ਸਕਦੇ ਹੋ। ਤਾਂ ਤੁਸੀਂ ਆਪਣੇ ਪਾਸਵਰਡ ਨੂੰ ਆਪਣੇ ਮੋਬਾਈਲ ਦੇ ਉੱਪਰ ਆਸਾਨੀ ਦੇ ਨਾਲ ਦੇਖ ਸਕਦੇ ਹੋ। ਇਸ ਦੇ ਲਈ ਤੁਹਾਡੇ WiFi ਦੇ ਉੱਪਰ ਜਿਹੜਾ ਤੁਹਾਡਾ ਮੋਬਾਈਲ WiFi ਦੇ ਨਾਲ ਕਨੈਕਟਡ ਹੈਗਾ, ਤੁਸੀਂ ਉਸ ਮੋਬਾਈਲ ਨੂੰ ਖੋਲ੍ਹਣਾ ਹੈ, ਉਸ ਦੇ WiFi ਨੂੰ ਕਲਿੱਕ ਕਰਨਾ ਹੈ। WiFi ਨੂੰ ਕਲਿੱਕ ਕਰਨ ਤੋਂ ਬਾਅਦ WiFi ਵਾਲੀ ਵਿੰਡੋ ਤੁਹਾਡੇ ਸਾਹਮਣੇ ਆ ਜਾਵੇਗੀ। ਇਸ ਦੇ ਵਿੱਚ ਤੁਹਾਡੇ ਯੂਜ਼ਰ ਨੇਮ ਵਾਲੇ WiFi ਜਿੱਥੇ ਕਨੈਕਟਡ ਲਿਖਿਆ ਹੋਵੇਗਾ, ਉੱਥੇ ਤੁਸੀਂ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ WiFi ਵਾਲੀ ਵਿੰਡੋ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਵੇਗੀ ਅਤੇ ਇਸ ਵਿੰਡੋ ਦੇ ਉੱਪਰ ਸਭ ਤੋਂ ਉੱਪਰ ਲਿਖਿਆ ਹੋਵੇਗਾ ਤੁਹਾਡਾ ਯੂਜ਼ਰ ਨੇਮ ਅਤੇ ਉਸ ਦੇ ਹੇਠਾਂ ਕੁਝ ਆਪਸ਼ਨਾਂ ਹੋਣਗੀਆਂ। ਇਹਨਾਂ ਆਪਸ਼ਨਾਂ ਦੇ ਵਿੱਚੋਂ ਯੂਜ਼ਰ ਨੇਮ ਤੋਂ ਹੇਠਾਂ ਸੱਜੇ ਹੱਥ ਇੱਕ QR code ਵਰਗੀ ਆਪਸ਼ਨ ਤੁਹਾਨੂੰ ਨਜ਼ਰ ਆਵੇਗੀ, ਜਿਸ ਦੇ ਉੱਪਰ ਸ਼ੇਅਰ ਵੀ ਲਿਖਿਆ ਹੋ ਸਕਦਾ ਹੈ। ਤੁਸੀਂ ਇਸ ਆਪਸ਼ਨ ਨੂੰ ਕਲਿੱਕ ਕਰਨਾ ਹੈ ਅਤੇ ਉਸ ਤੋਂ ਬਾਅਦ ਤੁਹਾਡੇ WiFi ਦਾ QR code ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਵੇਗਾ ਅਤੇ ਇਸ QR code ਦੇ ਹੇਠਾਂ ਤੁਹਾਨੂੰ ਆਪਣੇ WiFi ਦਾ ਯੂਜ਼ਰ ਨੇਮ ਵੀ ਲਿਖਿਆ ਨਜ਼ਰ ਆਵੇਗਾ ਅਤੇ ਇਸ ਦੇ ਨਾਲ ਹੀ ਪਾਸਵਰਡ ਵੀ ਲਿਖਿਆ ਹੋਇਆ ਤੁਹਾਨੂੰ ਨਜ਼ਰ ਆ ਜਾਵੇਗਾ। ਤਾਂ ਫਿਰ ਤੁਸੀਂ ਇੱਥੋਂ ਆਪਣੇ WiFi ਦਾ ਪਾਸਵਰਡ ਪੜ੍ਹ ਸਕਦੇ ਹੋ।
ਹੁਣ ਨੰਬਰ 3 ਦੇ ਉੱਪਰ ਜੇਕਰ ਤੁਸੀਂ ਆਪਣੇ WiFi ਦਾ ਪਾਸਵਰਡ ਬਦਲਣਾ ਚਾਹੁੰਦੇ ਹੋ ਤਾਂ ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਇਸ ਦੇ ਲਈ ਤੁਸੀਂ ਆਪਣੇ WiFi ਦੇ IP address ਨੂੰ, ਇਹ WiFi ਦਾ IP address ਤੁਹਾਡੇ WiFi ਦੇ ਰਾਊਟਰ ਦੇ ਪਿੱਛੇ ਲਿਖਿਆ ਹੋਵੇਗਾ, ਜੋ ਅਕਸਰ 192.168. ਇਸ ਤਰ੍ਹਾਂ ਕਰਕੇ ਕੁਝ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੁੰਦਾ ਹੈ। ਤੁਸੀਂ ਇਸ ਨੂੰ ਉੱਥੋਂ ਨੋਟ ਕਰ ਲਵੋ ਅਤੇ ਫਿਰ ਆਪਣੇ ਗੂਗਲ ਬਰਾਊਜ਼ਰ ਤੇ ਜਾ ਕੇ ਤੁਸੀਂ ਇਸ IP address ਨੂੰ ਸਰਚ ਕਰਨਾ ਹੈ ਅਤੇ ਇਸ IP address ਨੂੰ ਸਰਚ ਕਰਨ ਤੋਂ ਬਾਅਦ WiFi ਦੇ ਵੈਬ ਇੰਟਰਫੇਸ ਦੇ ਵਿੱਚ ਜਾ ਕੇ ਫਿਰ ਤੁਸੀਂ ਸੈਟਿੰਗ ਦੇ ਵਿੱਚ ਜਾ ਕੇ ਇੱਥੇ ਆਪਣੇ WiFi ਦਾ ਪਾਸਵਰਡ ਬਦਲ ਸਕਦੇ ਹੋ। ਹੁਣ ਨੰਬਰ 4 ਦੇ ਉੱਪਰ ਜੇਕਰ ਕਿਸੇ ਕਾਰਨ ਕਰਕੇ ਤੁਸੀਂ ਆਪਣੇ WiFi ਦਾ ਪਾਸਵਰਡ ਨਹੀਂ ਬਦਲ ਪਾ ਰਹੇ, ਵੈਬ ਇੰਟਰਫੇਸ ਤੇ ਜਾ ਕੇ ਵੀ ਤੁਹਾਡੇ ਕੋਲੋਂ ਨਹੀਂ ਹੋ ਰਿਹਾ, ਤਾਂ ਫਿਰ ਤੁਸੀਂ ਇਸ ਦੇ ਲਈ ਇੱਕ ਹੋਰ ਤਰੀਕਾ ਵਰਤ ਸਕਦੇ ਹੋ। ਉਸ ਦੇ ਲਈ ਤੁਸੀਂ ਆਪਣੇ WiFi ਦੇ ਰਾਊਟਰ ਨੂੰ ਰੀਸੈਟ ਵੀ ਕਰ ਸਕਦੇ ਹੋ। ਇਸ ਦੇ ਲਈ ਕਾਫੀ ਸਾਰੇ WiFi router ਦੇ ਵਿੱਚ ਇੱਕ ਛੋਟਾ ਜਿਹਾ ਸੁਰਾਖ ਹੁੰਦਾ ਹੈ, ਜਿਸ ਦੇ ਕੋਲ ਰੀਸੈਟ ਵੀ ਲਿਖਿਆ ਹੁੰਦਾ ਹੈ। ਉਸ ਸੁਰਾਖ ਦੇ ਵਿੱਚ ਪਿੰਨ ਲਗਾ ਕੇ ਕੁਝ ਸੈਕਿੰਡ ਦੇ ਲਈ ਦੱਬ ਕੇ ਰੱਖਣ ਤੋਂ ਬਾਅਦ ਕੋਈ ਵੀ WiFi ਦਾ ਰਾਊਟਰ ਰੀਸੈਟ ਹੋ ਜਾਂਦਾ ਹੈ ਅਤੇ ਫਿਰ ਇਸ ਰਾਊਟਰ ਦਾ ਪਾਸਵਰਡ ਐਡਮਿਨ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਤਾਂ ਹੁਣ ਤੁਹਾਡਾ ਰਾਊਟਰ ਦੁਬਾਰਾ ਤੋਂ ਡਿਫਾਲਟ ਮੋਡ ਦੇ ਵਿੱਚ ਆ ਚੁੱਕਾ ਹੋਵੇਗਾ ਅਤੇ ਤੁਹਾਡਾ ਯੂਜ਼ਰ ਨੇਮ ਅਤੇ ਪਾਸਵਰਡ ਐਡਮਿਨ ਬਣ ਚੁੱਕਾ ਹੋਵੇਗਾ ਅਤੇ ਫਿਰ ਤੁਸੀਂ ਆਪਣੇ ਪਾਸਵਰਡ ਨੂੰ ਬਦਲਣ ਤੱਕ ਇਸ ਪਾਸਵਰਡ ਦੀ ਵਰਤੋਂ ਕਰ ਸਕਦੇ ਹੋ। ਤਾਂ ਫਿਰ ਦੋਸਤੋ, ਇਹ ਸੀ ਕੁਝ ਤਰੀਕੇ ਤੁਹਾਡੇ WiFi ਦਾ ਪਾਸਵਰਡ ਪਤਾ ਕਰਨ ਦੇ ਅਤੇ ਆਪਣੇ ਪਾਸਵਰਡ ਨੂੰ ਬਦਲਣ ਦੇ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।